ਗੁਰਦਾਸਪੁਰ ਵਿਖੇ ਮਹੰਤਾਂ ਦੇ ਦੋ ਧੜਿਆਂ ਵਿਚਾਲੇ ਇਲਾਕੇ ਦੀ ਵੰਡ ਅਤੇ ਵਧਾਈ ਨੂੰ ਲੈ ਕੇ ਤਕਰਾਰ ਹੋ ਗਈ, ਜਿਸ ਵਿੱਚ ਦੋਵਾਂ ਧੜਿਆਂ ਦੇ ਕੁੱਲ 7 ਵਿਅਕਤੀ ਜ਼ਖਮੀ ਹੋ ਗਏ। ਮਹੰਤ ਅਨਾਮਿਕਾ ਬਾਜਵਾ ਨੇ ਦੱਸਿਆ ਕਿ ਉਹ ਰਾਜੀ ਮਹੰਤ ਪਠਾਨਕੋਟ ਦੀ ਅਗਵਾਈ ਵਿੱਚ ਗੁਰਦਾਸਪੁਰ ਦੇ ਇਲਾਕਿਆਂ ਵਿੱਚ ਵਧਾਈ ਮੰਗਦੇ ਨੇ। ਕੁਝ ਦਿਨ ਪਹਿਲਾਂ ਉਹਨਾਂ ਦਾ ਪਿੰਡ ਤੁੰਗ ਵਿੱਚ ਵਧਾਈ ਮੰਗਣ ਨੂੰ ਲੈ ਕੇ ਝਗੜਾ ਹੋ ਗਿਆ ਸੀ, ਜਿਸ ਤੇ ਪੁਲਿਸ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ। ਮਹੰਤ ਅਨਾਮਿਕਾ ਬਾਜਵਾ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਮੈਂ ਬੋਲਦੀ ਗੁਰਦਾਸਪੁਰੋਂ, ਜੋੜਾ ਛੱਤਰਾਂ ਤੋਂ, ਪਠਾਨਕੋਟ ਤੋਂ ਜੀ। ਅਸੀਂ ਹੈਗੇ ਗੁਰਦਾਸਪੁਰ ਜੋੜਾ ਛੱਤਰਾਂ ਦੇ ਮਾਲਕ ਰਾਜੀ ਮਾਈ ਦੇ ਪੋਤਰੇ ਚੇਲੇ, ਪੰਮੀ ਦਾ ਪਰਿਵਾਰ ਹੈਗਾ ਜੀ। ਅਸੀਂ ਗਏ ਸੀ ਜੀ ਵਧਾਈ ਲੈਣ। ਸਾਡਾ ਹੀ ਫੈਸਲਾ ਇਹਦੇ ਨਾਲ 30 ਤਰੀਕ ਦਾ, 30 ਤਰੀਕ ਦਾ ਫੈਸਲਾ ਸੀ, ਜਦੋਂ ਥਾਣੇ ਵਿੱਚ ਜੋੜਾ ਛੱਤਰਾਂ ਚੌਂਕੀ 'ਚ ਫੈਸਲਾ ਹੋਇਆ 30 ਤਰੀਕ ਨੂੰ ਜੀ, ਤੁਸੀਂ ਪਿੰਡਾਂ 'ਚ ਨਹੀਂ ਆਣਾ, 30 ਤਰੀਕ ਤੋਂ ਬਾਅਦ ਤੁਸੀਂ ਪਿੰਡਾਂ 'ਚ ਆਣਾ, ਹਨਾ ਜੀ। ਤੇ ਅਸੀਂ ਗਏ ਵਧਾਈ ਲੈਣ ਤੇ ਅਸੀਂ ਸਵੇਰੇ ਗਏ, ਲਾ ਕੇ ਅਸੀਂ ਚੱਲ ਗਏ ਘਰ, ਦੂਜੇ ਪਿੰਡ 'ਚ ਵਧਾਈ ਲੈਣ। ਇਹ ਦੋ ਗੱਡੀਆਂ ਭਰ ਕੇ ਮੁੰਡਿਆਂ ਦੀਆਂ, ਕਿਰਪਾਨਾਂ ਨਾਲ, ਦਾਤਰਾਂ ਨਾਲ ਉਹ ਪਿੰਡ 'ਚ ਗਏ ਜਜਮਾਨ ਦੇ ਘਰੇ ਵਧਾਈ ਲੈਣ। ਕਹਿੰਦੇ ਬਾਬੇ ਕਿੱਥੇ ਆ? ਉਹਨਾਂ ਸਾਨੂੰ ਕੀਤਾ ਫੋਨ, ਕਹਿੰਦੇ ਦੂਜੀ ਪਾਰਟੀ ਆਈ ਏ ਜੀ ਦੋ ਗੱਡੀਆਂ ਲੈ ਕੇ। ਅਸੀਂ ਚੌਂਕ 'ਚ ਗਏ, ਅਸੀਂ ਚੌਂਕ 'ਚ ਗੱਡੀ ਰੋਕ ਲਈ, ਇਹਨਾਂ ਦੀ ਗੱਡੀ ਰੋਕੀ ਅਸੀਂ ਚੌਂਕ 'ਚ। ਇਹਦੇ ਮੁੰਡੇ ਆਏ, ਇਹਦੇ ਮੁੰਡਿਆਂ ਨੇ ਸਾਨੂੰ, ਅਸੀਂ ਤਿੰਨੇ ਚਾਰੇ ਹੀ ਬਾਹਰ ਖਲੋਤੇ, ਅਸੀਂ ਗੱਡੀ ਅੱਗੇ ਖਲੋਤੇ, ਪਿੰਡ ਵਾਲਾ ਗਵਾਹ ਹੋਗਾ, ਸਾਨੂੰ ਪਿੱਛੋਂ ਵਾਰ ਕੀਤਾ ਤੇ ਸਾਨੂੰ ਬਚਾਉਂਦੇ ਬਚਾਉਂਦੇ ਇਹਨਾਂ ਮੁੰਡਿਆਂ ਨੇ ਕਿਰਪਾਨਾਂ ਮਾਰੇ, ਇਹਨਾਂ ਦੇ ਮੁੰਡੇ ਅੱਗੇ ਹੋਏ ਤੇ ਇਹਨਾਂ ਮੁੰਡਿਆਂ ਨੇ ਕੜੇ ਮਾਰੇ ਇਹਦੇ ਮੁੰਡਿਆਂ ਨੇ।
ਦੂਜੀ ਧਿਰ ਦੇ ਜ਼ਖਮੀ ਸਾਜਨ ਨੇ ਵੀ ਆਪਣਾ ਪੱਖ ਕੁਝ ਇਸ ਤਰ੍ਹਾਂ ਪੇਸ਼ ਕੀਤਾ।
ਬਾਬਾ ਜੀ, ਕੀ ਨਾਂ ਆਪਣਾ, ਕਿਹੜਾ ਏਰੀਆ ਤੇ ਕੀ ਗੱਲਬਾਤ ਹੋਈ ਆ?
ਹਾਂਜੀ, ਮੇਰਾ ਨਾਮ ਨੰਦਨੀ ਮਹੰਤ ਹੈ।
ਸਾਜਨ।
ਕੀ ਗੱਲਬਾਤ ਹੋਈ ਆ?
ਉਹ ਲੜਾਈ ਹੋਈ ਸੀਗੀ ਉੱਥੇ ਤੇ ਇਹ ਜਿੱਦਾਂ ਕਿ ਹਨਾ ਉਹ ਸਾਡੇ ਹੱਥੀਂ ਪੈ ਗਏ ਪਹਿਲਾਂ, ਅਸੀਂ ਇਹਨਾਂ ਨੂੰ ਕੁਛ ਕਿਹਾ ਨਹੀਂ, ਇਹ ਜਾਂਦੇ ਸਾਡੇ ਹੱਥੀਂ ਪੈ ਗਏ। ਮੇਰੇ ਸਿਰ 'ਚ ਦਾਤਰ ਮਾਰਿਆ ਇਹਨਾਂ ਨੇ, ਮੇਰੇ ਪਾਪਾ ਨੂੰ ਕੁੱਟਿਆ। ਹਾਂਜੀ।
ਤੁਹਾਡਾ ਕਿਹੜਾ ਗਰੁੱਪ ਹੈ ਤੇ ਇਹ ਕਿਹੜਾ ਗਰੁੱਪ ਹੈ?
ਸਾਡਾ ਜੋਈਆਂ ਦਾ ਗਰੁੱਪ, ਅਸੀਂ ਜੋਈਆਂ ਦੇ ਰਹਿੰਦੇ ਤੇ ਗੁਰਦਾਸਪੁਰ ਦੇ, ਨਵੀਂਪੁਰ ਦੇ। ਅਸੀਂ ਜਿੱਦਾਂ ਚੱਕਦੇ ਹੁੰਦੇ, ਅਸੀਂ ਲੈਂਦੇ ਹੁੰਦੇ ਵਧਾਈਆਂ ਨਾ ਜੋਈਆਂ ਚੋਂ ਉੱਥੋਂ, ਤੇ ਇਹ ਆ ਗਏ ਚੱਕਣ ਅੱਜ।
ਤੁਹਾਡੀ ਕਿਹੜੀ ਪਾਰਟੀ, ਕਿਹੜਾ ਗਰੁੱਪ, ਤੁਹਾਡਾ ਨਾਂ ਕੀ ਗਰੁੱਪ ਦਾ, ਕੌਣ ਤੁਹਾਡਾ ਹੁੰਦਾ?
ਸਾਡਾ ਗਰੁੱਪ ਨਹੀਂ, ਉੱਦਾਂ ਹੀ ਅਸੀਂ ਉੱਥੋਂ ਜੋਈਆਂ ਦੇ ਆਂਦੇ, ਬਾਬਾ ਪੰਮੀ ਜੀ ਆਂਦੇ ਹੁੰਦੇ ਪਹਿਲਾਂ ਵੀ, ਜਿਹਨੂੰ ਮਰਜ਼ੀ ਪੁੱਛ ਲਿਓ, ਬਾਬਾ ਪੰਮੀ ਆਂਦਾ ਹੁੰਦਾ ਉੱਥੇ। ਹਾਂਜੀ।
ਤੁਹਾਡਾ ਬਾਬਾ ਪੰਮੀ ਦਾ ਗਰੁੱਪ ਹੈ?
ਹਾਂਜੀ।
ਤੇ ਤੁਸੀਂ ਕਿੰਨੇ ਵਜੇ ਗਏ ਸੀਗੇ ਵਧਾਈ ਲੈਣ ਵਾਸਤੇ?
ਅਸੀਂ ਗਏ ਨਹੀਂ, ਇਹ ਸਾਨੂੰ ਫੋਨ ਆਇਆ ਸੀ ਕਿ ਇਹ ਚੱਕਣ ਦੇ ਵਧਾਈ, ਤੇ ਅਸੀਂ ਉਦੋਂ ਗਏ ਸੀਗੇ।
ਅੱਛਾ, ਵਧਾਈ ਚੱਕਣ ਗਏ?
ਹਾਂਜੀ, ਸਾਨੂੰ ਫੋਨ ਆਇਆ ਸੀਗਾ ਕਿ ਇਹ ਵਧਾਈ ਚੱਕਣ ਆਏ ਤੁਹਾਡੇ ਪਿੰਡ ਚੋਂ।
ਤੁਸੀਂ ਕੌਣ ਕੌਣ ਗਿਆ?
ਹਾਂ, ਇਕੱਲੇ ਗਏ ਸੀਗੇ, ਮੈਂ ਬਾਅਦ 'ਚ ਆ ਗਿਆ ਸੀਗਾ।
ਤੁਹਾਡੇ ਤੇ ਫਿਰ ਕਿਹਨੇ ਹਮਲਾ ਕੀਤਾ?
ਉਹਨਾਂ ਨੇ ਕੀਤਾ ਹਮਲਾ ਪਹਿਲਾਂ।
ਉਹ ਕਿਹੜਾ ਗਰੁੱਪ ਹੈ?
ਉਹ ਨਵੀਂਪੁਰ ਦੇ ਆ।
ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ। ਹਾਂਜੀ, ਕਦੀ ਸਾਨੂੰ ਕਿਸੇ ਬੰਦੇ ਤੋਂ ਫੋਨ, ਕਦੀ ਕੋਈ ਝੂਠੀ ਪ੍ਰੈਸ ਸਾਡੇ ਘਰ ਘੱਲਦਾ। ਸਾਨੂੰ ਪਤਾ ਮੌਕੇ ਦੇ ਉੱਤੇ ਆਹ ਪ੍ਰੈਸ ਆਈ।
ਸਾਡੇ ਤੁਸੀਂ ਮਾਨਯੋਗ, ਆਦਰ ਸਤਿਕਾਰਯੋਗ ਸਾਡੇ ਵੀਰ ਪ੍ਰੈਸ ਵਾਲੇ, ਲੇਕਿਨ ਤੁਹਾਡੇ ਭੇਸ ਦੇ ਵਿੱਚ ਝੂਠੇ ਸਾਡੇ ਘਰ ਘੱਲਦਾ। ਹਾਂਜੀ, ਸਾਨੂੰ ਇਹਦੇ ਕੋਲ ਖਤਰਾ, ਸਾਨੂੰ ਇਹ ਮਾਰੇ ਕੁੱਟੇ, ਸਾਡਾ ਇਨਸਾਫ ਕੀਤਾ ਜਾਵੇ। ਮੀਡੀਆ ਅਗਾੜੀ, ਪ੍ਰਸ਼ੰਸਾ ਅਗਾੜੀ ਸਾਡੀ ਅਪੀਲ ਹੈ ਕਿ ਸਾਡੀ ਬੇਨਤੀ, ਸਾਡਾ ਡੇਰਾ ਖਾਲੀ ਕਰਾਇਆ ਜਾਵੇ, ਸਾਨੂੰ ਹੱਕ ਮਿਲਣਾ ਚਾਹੀਦਾ। ਮੈਂ ਪੰਮੀ ਗੁਰੂ ਦੀ ਚੇਲਾ, ਮੈਨੂੰ ਛੋਟੀ ਹੁੰਦੀ ਨੂੰ ਪਾਲਿਆ। ਇਹਦਾ ਮੁੰਡਾ ਉੱਥੇ ਆ ਕੇ ਤੇ ਬਹਿ ਗਿਆ ਤੇ ਘਰ ਦੇ ਵਿੱਚ, ਸਾਡੇ ਡੇਰੇ ਦੇ ਵਿੱਚ। ਮੈਂ ਕਿੱਥੇ ਜਾਵਾਂ, ਮੈਂ ਕੀ ਕਰਾਂ? ਮੇਰਾ ਕੋਈ ਫੈਸਲਾ ਸਰਕਾਰ ਕਰੇ। ਮੈਂ ਗਰੀਬ ਘਰ ਦੀ ਬੱਚਾ ਹੈਗੀ ਆ। ਮੇਰੀ ਕੋਈ ਸਰਕਾਰ, ਮੇਰੀ ਕੋਈ ਸਾਰੀ ਜਿੰਨੀ ਜਨਤਾ ਮੇਰੀ ਹੈਲਪ ਕਰੋ।